ਹਾਂਜੀ, ਕਿੱਦਾਂ ਜੀ? ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਇਹ ਦਿਵਾਲੀ ਖੁਸ਼ੀਆਂ ਭਰੀ ਹੋਵੇ ਸਾਰਿਆਂ ਦੇ ਲਈ ਤੇ ਹੋਰ ਖੁਸ਼ੀਆਂ ਤੇ ਤਰੱਕੀਆਂ ਲੈ ਕੇ ਆਵੇ। ਤੇ ਇਹ ਬਲੌਗ ਦੇਖ ਰਹੇ ਸਾਰੇ ਸੱਜਣ ਬੇਲੀਆਂ ਨੂੰ ਇੱਕ ਰਿਕੁਐਸਟ ਹੈ ਕਿ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਨਵੇਂ ਨਵੇਂ ਬਲੌਗ ਦੇਖਣ ਦੇ ਲਈ। Like, Share ਤੇ ਕਮੈਂਟ ਵੀ ਜ਼ਰੂਰ ਕਰਦੇ ਰਿਹਾ ਕਰੋ। ਤੇ ਅੱਜ ਅਸੀਂ ਆਏ ਹਾਂ ਜੀ ਦਿਵਾਲੀ ਮਨਾਉਣ ਆਪਣੇ ਵੀਰ ਦੇ ਘਰੇ। ਉਹ ਮੇਰਾ ਵੀਰ ਨਿਕਲਿਆ ਆ, ਮੁੰਡਾ ਮਾਸੀ ਦਾ ਇਹ। ਇਹ ਪਿੰਡ ਚਾਂਦਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆ। ਤੇ ਨਵਾਂ ਘਰ ਪਾਇਆ ਵੀਰ ਨੂੰ, ਬਹੁਤ ਬਹੁਤ ਮੁਬਾਰਕਾਂ। ਘਰ ਪਾਇਆ, ਘਰ ਬਹੁਤ ਸੋਹਣਾ, ਮਹਿਲ ਵਰਗਾ ਘਰ ਪਾਇਆ ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ। ਤੇ ਇਹ ਸਾਰਾ ਫੈਮਿਲੀ ਬਲੌਗ ਆ ਜੀ। ਆਓ ਤੁਹਾਨੂੰ ਅੰਦਰਲਾ ਸਾਰਾ ਮਾਹੌਲ ਚਾਲ ਦਿਖਾਉਂਦੇ ਹਾਂ।
ਹੈਲੋ ਭਾਬੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਜੀ? ਹਾਂ, ਤੁਹਾਨੂੰ ਵੀ ਬਹੁਤ Happy Diwali ਜੀ, ਬੰਦੀ ਛੋੜ ਦਿਵਸ। ਹੈਲੋ ਮਾਸੀ, ਸਤਿ ਸ਼੍ਰੀ ਅਕਾਲ। Happy Diwali, Bandi Chhor Divas. ਭਾਬੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਾਰੇ ਜਣੇ ਨਵੇਂ ਕੱਪੜੇ ਪਾ ਕੇ ਆਏ ਆ, ਤਿਆਰ ਹੋ ਕੇ ਆਏ ਆ, ਇੰਡੀਆ ਵਾਂਗੂ ਪੂਰਾ ਖੁਸ਼ ਆ ਸਾਰੇ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, Happy Diwali, happy Diwali.
Happy Diwali ਜੀ
ਨੌਨਿਹਾਲ ਦੀ ਵੀ ਹੈਪੀ ਦੀਵਾਲੀ।
ਸਾਰਿਆਂ ਦੀ।
ਤੇ ਇੱਥੇ ਮੈਂ ਦੱਸ ਦਵਾਂ ਜੀ, ਅਸੀਂ ਇੱਥੇ ਇਕੱਠੇ ਹੈਗੇ ਆ ਜੀ 6-7 ਪਰਿਵਾਰ ਅਸੀਂ ਇਕੱਠੇ ਆ ਇੱਥੇ। ਸੁੱਖ ਨਾਲ ਤਿੰਨ ਮਾਸੀਆਂ ਆ ਸਾਡੀਆਂ ਇੱਥੇ, ਮਤਲਬ ਤਿੰਨ ਭੈਣਾਂ ਮੰਮੀ ਹੁਣੀ ਇੱਥੇ ਆ ਤੇ ਗਾਂਹ ਉਹਨਾਂ ਦੇ ਸਾਰਿਆਂ ਦੇ ਨਿਆਣੇ ਇੱਥੇ ਆ ਤੇ ਮੇਰਾ ਚਾਚਾ ਇੱਥੇ ਆ, ਮੇਰੀਆਂ ਭੂਆ ਇੱਥੇ ਆ। ਸੋ ਸਾਰੇ ਜਦੋਂ ਇਕੱਠੇ ਹੋ ਜਾਈਦਾ ਤੇ ਬੜਾ ਵਧੀਆ ਮਾਹੌਲ ਬਣ ਜਾਂਦਾ ਤੇ ਆਪਸ 'ਚ ਹੀ ਅਸੀਂ ਮਿਲ ਕੇ ਸਾਰੇ ਫੈਮਿਲੀ ਫੰਕਸ਼ਨ ਮਨਾ ਲਈਦੇ ਆ ਤੇ ਵਧੀਆ ਮਾਹੌਲ ਚਾਲ ਬਣ ਜਾਂਦਾ ਇੰਡੀਆ ਵਾਲਾ।
ਇਹ ਤੇ ਕਿੱਦਾਂ
ਤਾਂ ਕਰਕੇ ਸਾਡਾ ਇੱਥੇ ਦਿਲ ਪੂਰਾ ਲੱਗਾ ਹੋਇਆ ਆ।
ਮੈਂ ਤਾਂ ਮਠਿਆਈਆਂ ਖਾ ਇੰਨੀਆਂ ਮਠਿਆਈਆਂ।
ਕੌਣ ਆਇਆ?
ਯਾਰ ਮਾੜੀ ਜਿਹੀ ਟੇਸਟ ਕਰ ਲਾ, ਮਾੜੀ ਜਿਹੀ ਟੇਸਟ ਕਰ ਲਾ।
ਘਰ ਬਣਾਈ ਹੈ ਨਾ ਉਹਨੇ
ਇਹ ਤਾਂ ਖਾਉਂ ਭਾਵੇਂ ਸ਼ੁਗਰ ਵੱਧਦੀ ਤੇ ਵੱਧ, ਮੈਂ ਨਹੀਂ ਡਰਦੀ ਸ਼ੁਗਰ ਤੋਂ।
ਕੋਕੋਨਟ ਪਾ ਕੇ।
ਤੁਹਾਡੇ ਸੂਟ ਫੇਰ ਨਹੀਂ ਮੈਂ ਡਰਦੀ ਸ਼ੁਗਰ। ਤੁਹਾਡੇ ਸੂਟ ਨਾਲ ਵੀ ਮੈਚਿੰਗ।
ਸਾਰੇ ਆਪੋ ਆਪਣੀਆਂ ਆਈਟਮਾਂ ਪੇਸ਼ ਕਰਾ ਰਹੇ ਆ। ਕੋਈ ਕੁਛ ਬਣਾ ਕੇ ਲਿਆਇਆ ਘਰੋਂ, ਕੋਈ ਕੁਛ ਬਣਾ ਕੇ ਲਿਆਇਆ। ਤੇ ਇੱਧਰ ਬੱਚੇ ਵੀ ਪੂਰੇ ਖੁਸ਼ ਆ।
ਮਹਿਤਾਬ ਦਾ ਫਰੈਂਡ ਆਇਆ।
ਆ ਮਹਿਤਾਬ ਦਾ ਦੋਸਤ ਆਇਆ, ਦੇਖੋ।
ਸਤਿ ਸ਼੍ਰੀ ਅਕਾਲ।
ਨਿੰਦਰ ਮਾਸੀ ਨੂੰ ਅੱਜ ਮਿਲਿਆ ਜੀ ਮੈਂ। ਮਾਸੀ ਨਹੀਂ, ਉਹਨਾਂ ਨੂੰ ਮਿਲਿਆ, ਤੁਹਾਨੂੰ ਮਿਲਿਆ।
ਵੀਡੀਓਗ੍ਰਾਫਰ ਨਹੀਂ ਹੁੰਦਾ, ਵੀਡੀਓ ਵਾਲਾ। ਪ੍ਰਾਹੁਣੇ ਆ ਗਏ, ਪ੍ਰਾਹੁਣੇ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਓ ਸਤਿ ਸ੍ਰੀ ਅਕਾਲ ਭਾਜੀ।
ਹੈਲੋ।
ਆ ਜਾਓ, ਆ ਜਾਓ ਭੈਣ। Happy Diwali ਭੈਣ। ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਵੀ। ਚਾਚੀ Happy Diwali, Sat Sri ਅਕਾਲ। ਚਾਚਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, Happy Diwali.
Happy Diwali.
Diwali ਮੁਬਾਰਕਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਜੀ, ਮੁੰਡੇ ਦਾ ਆਊਗਾ। ਨਾ। ਬਹੁਤ ਸਵਾਦ।
ਦਹੀਂ ਭੱਲੇ।
Really nice.
ਇਹ ਸਾਰੇ ਜਣੇ ਹੁਣ ਬਸ ਚੈੱਕ ਕਰਨ ਲੱਗੇ ਆ ਸਾਰੀਆਂ ਚੀਜ਼ਾਂ ਹੌਲੀ ਹੌਲੀ। ਕੋਈ ਕੁਛ ਖਾ ਰਿਹਾ, ਕੋਈ ਕੁਛ ਖਾ ਰਿਹਾ। ਆ ਵੀਰ ਨੂੰ ਦਹੀਂ ਭੱਲੇ ਬਹੁਤ ਸਵਾਦ ਲੱਗੇ ਤੇ ਹਰ ਇੱਕ ਜਣਾ ਘਰੋਂ ਇੱਕ ਇੱਕ ਚੀਜ਼ ਬਣਾ ਕੇ ਲੈ ਕੇ ਆਇਆ ਤੇ ਇਹਦੇ ਨਾਲ ਇਹ ਹੁੰਦਾ ਵੀ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ ਕੰਮ। ਤੇ ਇੱਧਰ ਸਾਡਾ ਵੀ ਪ੍ਰੋਗਰਾਮ ਬਾਹਰ ਰੈਡੀ ਆ ਪੂਰਾ ਤੇ ਇੱਧਰ ਅਸੀਂ ਚਿਕਨ ਚੁਕਨ ਕੁੱਕ ਕਰਾਂਗੇ।
ਵੀਰ ਜੀ, ਮੈਂ ਇੱਥੋਂ ਐਗ ਐਂਡ ਬੇਕਨ ਸ਼ੁਰੂ ਕੀਤਾ ਸੀ ਸ਼ੌਪ ਤੇ ਮੈਂ
ਹੈਂ?
ਇੱਥੋਂ ਐਗ ਐਂਡ ਬੇਕਨ। ਬੁੜੀਆਂ ਮੈਨੂੰ ਕਹਿੰਦੀਆਂ ਇੱਥੇ ਕਿੱਥੇ ਸੈੱਟ ਹੋਣਾ, ਬਹੁਤ ਛੋਟਾ। ਮੈਂ ਕਿਹਾ ਤੁਸੀਂ ਸੈੱਟ ਨਹੀਂ, ਟੈਨਸ਼ਨ ਨਾ ਲਓ, ਮੈਂ ਕਿਹਾ ਮੈਂ ਕਰ ਲੈਣਾ ਸੈੱਟ। ਇਹਦੇ ਉੱਤੇ ਪਹਿਲਾਂ ਜਿੱਦਾਂ ਬੇਕਨ ਕਿਲੋ ਪੈਕ ਕਰਕੇ ਕਿਲੋ ਕੁੱਕ ਕਰ ਲੈਣਾ, 1 ਕਿਲੋ ਮੈਂ ਥੋੜਾ ਪਹਿਲਾਂ ਕਰ ਲੈਣਾ।
ਆਹੋ, ਮੈਨੂੰ ਪਤਾ।
ਸਾਈਡ ਤੇ ਕਰ ਲੈਣਾ ਕੁੱਕ, ਗਰਮ ਤਾਂ ਹੋ ਹੀ ਜਾਂਦਾ। ਤੇ ਆਂਡੇ ਵੀ ਉਹ ਲਾ ਕੇ 1, 2, 3, 4, 5 ਦਾ ਕਿੰਨੇ ਆਂਡੇ ਬਣਾ ਕੇ ਇਹਨਾਂ ਚਿਰ ਮੈਂ ਕਰਦਾ ਰਿਹਾ ਭੈਣ।
ਆਹੋ, ਅਸੀਂ ਵੀ ਇੱਦਾਂ ਹੀ ਕਰੀਦਾ ਸੀ।
ਫਿਰ ਜਦੋਂ ਆਹ ਉਧਰ ਕਰਨਾ ਸੀ ਨਾ।
ਇਹ ਗ੍ਰਿਲ ਦੀਆਂ ਬਹੁਤ ਸਿਫਤਾਂ ਭਾਈ ਨੇ ਕੀਤੀਆਂ ਤੇ ਜ਼ਰੂਰ ਤੁਸੀਂ ਗ੍ਰਿਲ ਇਹ ਯੂਜ਼ ਕਰਕੇ ਦੇਖਿਓ, ਬਹੁਤ ਵਧੀਆ ਹੈ। ਬਾਰਬੀਕਿਊ ਨਾਲੋਂ ਇਹ ਗ੍ਰਿਲ ਬਹੁਤ ਵਧੀਆ ਆ, ਜ਼ਰੂਰ ਯੂਜ਼ ਕਰਿਓ। ਸਨ ਬੀਨ ਵਾਲਿਆਂ ਤੋਂ ਮਿਲਦੀ ਆ ਗ੍ਰਿਲ। ਤੇ ਇੱਧਰ ਤੁਹਾਨੂੰ ਇੱਕ ਹੋਰ ਸ਼ੈ ਦਿਖਾਉਂਦੇ ਆ ਜੀ। ਇਹ ਹੈਗੀ ਹੈ ਜੀ ਸਾਡੀ ਸ਼ਨੈਲ। ਇਹ ਵੀ ਸਾਡੀ ਫੈਮਿਲੀ ਮੈਂਬਰ ਹੀ ਆ। ਬਹੁਤ ਸਿਆਣੀ ਆ ਇਹ, ਬਹੁਤ ਪਿਆਰੀ ਆ। Chanel is very beautiful ਤੇ ਇਹ ਬਹੁਤ ਪਿਆਰੀ ਬੱਚੀ ਆ, ਬਹੁਤ ਸਾਰੀਆਂ ਗੱਲਾਂ ਮੰਨ ਲੈਂਦੀ ਆ। ਤੇ ਇਹਨੂੰ ਹੱਲੇ ਆਪਾਂ ਟੈਂਪਰੇਰੀ ਫੈਂਸ ਕਰਕੇ ਦਿੱਤੀ ਹੋਈ ਆ, ਪਰ ਇਹਦਾ ਪ੍ਰੋਪਰ ਜੁਗਾੜ ਪੂਰਾ ਬਣਾਵਾਂਗੇ ਤੇ ਫਿਰ ਉਹ ਵੀ ਤੁਹਾਨੂੰ ਟਾਈਮ ਲੱਗਿਆ ਤਾਂ ਦਿਖਾਵਾਂਗੇ। ਹੁਣ ਇੱਧਰ ਦੇਖੋ, ਲੱਗ ਚੁੱਕੇ ਆ ਪਕੌੜੇ ਪਕੂੜੇ, ਦਹੀਂ ਭੱਲੇ, ਪਕੌੜੇ, ਨਿਊਡਲਸ, ਸਾਰਾ ਕੁਝ ਲੱਗ ਚੁੱਕਾ। ਤੇ ਇੱਧਰ ਪੂਰੇ ਬਰਾਤੀ ਆ ਗਏ ਆ। ਹੁਣ ਬਸ ਬਫੇ ਲੱਗ ਗਿਆ ਹੈ ਤੇ ਬਰਾਤੀਆਂ ਨੇ ਪਲੇਟਾਂ ਚੱਕ ਲਈਆਂ। ਇੱਧਰ ਗਿਫਟ ਗੁਫਟ ਵੀ ਪਏ ਆ। ਵਧੀਆ ਮਾਹੌਲ ਆ। ਜਦੋਂ ਫੈਮਲੀਆਂ ਦੇ ਵਿੱਚ ਏਕਾ ਹੋਵੇ, ਪਿਆਰ ਹੋਵੇ, ਫੇਰ ਹੀ ਇਦਾਂ ਦੇ ਮਾਹੌਲ ਬਣਦੇ ਹੁੰਦੇ ਆ। ਅਦਰਵਾਈਜ਼ ਬਾਹਰਲੇ ਮੁਲਕਾਂ 'ਚ ਤੁਹਾਨੂੰ ਪਤਾ ਹੈ ਬਹੁਤ ਹਾਰਡ ਆ ਇਦਾਂ ਦੇ ਮਾਹੌਲ ਬਣਾਉਣੇ। ਪਰ ਵਾਹਿਗੁਰੂ ਦੀ ਕਿਰਪਾ ਹੈ ਸਾਡੇ ਟੱਬਰ 'ਤੇ, ਮਹਾਰਾਜ ਦੀ ਪੂਰੀ ਕਿਰਪਾ ਆ ਵੀ ਸਾਰੇ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਨਾਈਦੇ ਆ। ਤੇ ਮਹਾਰਾਜ ਇਦਾਂ ਹੀ ਆਪਣਾ ਹੱਥ ਬਣਾਈ ਰੱਖਣ ਸਾਡੇ ਪਰਿਵਾਰ 'ਤੇ ਤੇ ਸਾਰੇ ਖੁਸ਼-ਖੁਸ਼ ਰਹਿਣ ਤੇ ਇਦਾਂ ਹੀ ਖੁਸ਼ੀਆਂ ਮਨਾਉਂਦੇ ਰਹਿਣ।
ਬਹੁਤ ਵਧੀਆ ਲੱਗਦਾ ਹੈ ਸਾਰਿਆਂ ਨੂੰ। ਫਿਰ ਇੱਦਾਂ ਪੰਜਾਬ ਦਾ ਥੋੜ੍ਹਾ ਚੇਤਾ ਘੱਟ ਆਉਂਦਾ, ਆਉਂਦਾ ਤਾਂ ਹੈ ਇੱਦਾਂ ਦੇ ਮੌਕਿਆਂ 'ਤੇ, ਪਰ ਥੋੜ੍ਹਾ ਜਿਹਾ ਘੱਟ ਆਉਂਦਾ, ਕਿਉਂਕਿ ਇੱਥੇ ਵੀ ਫਿਰ ਇੱਦਾਂ ਦੇ ਮਾਹੌਲ ਚਾਲ ਜਦੋਂ ਬਣ ਜਾਂਦਾ ਨਾ, ਤੇ ਫਿਰ ਤੁਹਾਡਾ ਦਿਲ ਲੱਗ ਜਾਂਦਾ ਆ। ਦੇਖੋ, ਬੱਚੇ ਆਪਣੀ ਜਗ੍ਹਾ ਖੁਸ਼ ਆ, ਵੱਡੇ ਆਪਣੀ ਜਗ੍ਹਾ ਖੁਸ਼ ਆ। ਤੇ ਹੱਲੇ ਅੱਧੇ ਬੰਦੇ ਸਾਡੇ ਮਿਸਿੰਗ ਆ। ਅਸੀਂ ਟੋਟਲ ਉੱਦਾਂ 29 ਜਾਣੇ ਆ। ਜਦੋਂ ਸਾਰੇ ਇਕੱਠੇ ਹੋ ਜਾਈਦਾ ਆ, ਫਿਰ ਪੂਰਾ ਗਾਹ ਪੈਂਦਾ ਆ। ਅੱਧੇ ਸ਼ੈਪਟਨ ਵਾਲੇ, ਉਹ ਹੱਲੇ ਕੰਮਾਂ ਕਾਰਾਂ 'ਚ ਬਿਜ਼ੀ ਆ, ਉਹ ਆ ਨਹੀਂ ਸਕੇ, ਉਹਨਾਂ ਨੂੰ ਅਸੀਂ ਮਿਸ ਕਰ ਰਹੇ ਹਾਂ। ਤੇ ਇੱਥੇ ਹੁਣ ਬਹਿ ਕੇ ਆਪਾਂ ਸਾਰੇ ਜਣੇ ਪਕੌੜੇ ਪਕੂੜੇ ਛਕ ਰਹੇ ਹਾਂ, ਸਾਰੇ ਖਾ ਪੀ ਰਹੇ ਆ। ਸਾਡਾ ਹਲੇ ਚਾਚਾ ਨਹੀਂ ਆਇਆ, ਚਾਚਾ ਹਲੇ ਮਿਸਿੰਗ ਆ। ਚਾਚੇ ਨੇ ਆਉਣਾ, ਉਹ ਟਰੱਕ ਛੱਡਣ ਗਿਆ ਮਾੜਾ ਜਿਹਾ, ਉਹ ਸਾਡਾ ਬੰਦਾ ਮੇਨ ਆ। ਤੇ ਬਾਕੀ ਹਲੇ ਚੰਨਾ ਬਾਈ ਨਹੀਂ ਆਇਆ, ਉਹ ਵੀ ਕੰਮ 'ਚ ਬਿਜ਼ੀ ਸੀਗਾ, ਉਹ ਵੀ ਬੰਦਾ ਮੇਨ ਹੀ ਆ ਸਾਡਾ। ਤੇ ਜਿਹੜੇ ਬੰਦੇ ਨਹੀਂ ਆਏ, ਫੁੱਫੜ ਨਹੀਂ ਆਇਆ ਸਾਡਾ ਹਲੇ, ਮੇਨ ਤਾਂ ਫੁੱਫੜਾਂ ਦਾ ਹੁੰਦਾ ਨਾ, ਫੁੱਫੜ ਦੋਨੇ ਹੀ ਮਿਸਿੰਗ ਆ। ਹੁਣ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਗੁੱਸਾ ਹੀ ਹੋ ਜਾਣ ਭਾਵੇਂ ਵੀ ਫੁੱਫੜਾਂ ਬਿਨਾਂ ਤੁਸੀਂ ਪ੍ਰੋਗਰਾਮ ਕਰ ਲਿਆ, ਤੇ ਗੱਲ ਭਾਰੀ ਵੀ ਪੈ ਸਕਦੀ ਆ। ਬਸ ਇੱਥੇ ਆ ਕੇ ਥੋੜ੍ਹੀ ਜਿਹੀ ਯਾਦ ਆਉਂਦੀ ਹੈ ਪੰਜਾਬ ਦੀ, ਜਦੋਂ ਪਟਾਕੇ ਨਹੀਂ ਚਲਾਉਣ ਨੂੰ ਮਿਲਦੇ, ਤੇ ਬਸ ਆਹ ਕੱਲੀਆਂ ਫੁੱਲਝੜੀਆਂ ਚਲਾ ਕੇ ਮਨ ਪਰਚਾਵਾ ਕਰ ਲਈਦਾ ਆ। ਤੇ ਜਿਹੜੇ ਇੱਥੇ ਜੰਮੇ ਆ ਬੱਚੇ, ਉਹਨਾਂ ਨੂੰ ਤਾਂ ਚੱਲ ਪਤਾ ਹੀ ਨਹੀਂ ਹੈਗਾ ਵੀ ਇਹ ਸਿਸਟਮ ਕੀ ਆ ਨਾ ਦਿਵਾਲੀ ਦਾ, ਪਟਾਕੇ ਚੱਲਦੇ ਆ ਉੱਥੇ। ਆਹ ਦੇਖੋ ਕਿੰਨਾ ਖੁਸ਼ ਆ ਪੂਰਾ, ਪਰ ਇਹਨਾਂ ਨੂੰ ਕੁਛ ਨਹੀਂ ਪਤਾ ਵੀ ਉੱਥੇ ਪੰਜਾਬ 'ਚ ਕਿਸ ਹਿਸਾਬ ਨਾਲ ਹੁੰਦਾ ਨਾ ਮਾਹੌਲ ਚਾਲ ਦਿਵਾਲੀ ਦਾ, ਕਿਉਂਕਿ ਕਈ ਵਾਰੀ ਨਹੀਂ ਉੱਥੇ ਜਾਣਾ ਬਣਦਾ, ਤਾਂ ਕਰਕੇ ਮਿਸ ਹੋ ਜਾਂਦੀਆਂ ਚੀਜ਼ਾਂ। ਪਰ ਅਸੀਂ ਮਿਸ ਕਰੀਦਾ ਵੀ ਜਦੋਂ ਉੱਥੇ ਪਟਾਕੇ ਚਲਾਈਦੇ ਸੀ, ਉਹ ਵੱਖਰਾ ਨਜ਼ਾਰਾ ਹੁੰਦਾ ਸੀਗਾ।
ਪਰ ਬਹੁਤ ਸੋਹਣਾ ਲੱਗ ਰਿਹਾ ਆ ਵੀ ਸਾਰੇ ਇਕੱਠੇ ਆ ਤੇ ਚਲੋ ਜਿੱਦਾਂ ਵੀ ਮੰਨ ਰਿਹਾ, ਬਹੁਤ ਸੋਹਣਾ ਟਾਈਮ ਮੰਨ ਰਿਹਾ ਹੈ ਨਾ, ਵਧੀਆ ਲੱਗ ਰਿਹਾ, ਇੰਜੋਏ ਹੋ ਰਿਹਾ, ਸਾਰੇ ਬੱਚੇ ਵੀ ਇੰਜੋਏ ਕਰ ਰਹੇ ਆ, ਵੱਡੇ ਵੀ ਇੰਜੋਏ ਕਰ ਰਹੇ ਆ। ਤੇ ਇੱਧਰ ਆ ਬੈਠਾ ਹੀ ਚਾਚਾ ਸਾਡਾ, ਆ ਗਿਆ ਸੀਗਾ ਚਾਚਾ ਹੁਣ ਕਿ ਇੱਧਰ ਵੀ ਪ੍ਰੋਗਰਾਮ ਚੱਲ ਰਿਹਾ ਪੂਰਾ। ਤੇ ਇੱਧਰ ਆ ਬੱਚੇ ਦੇਖੋ, ਪਿਸਤੌਲੀਆਂ ਦੇ ਵਿੱਚ ਪਟਾਕੇ ਪਾ ਕੇ ਇੱਕ ਦੂਜੇ ਦੇ ਮਾਰਨ ਡੇ ਪਟਾਕੇ। ਇਹ ਵੱਖਰੇ ਡੌਨ ਬਣੇ ਆ, ਕੋਈ ਜੱਗਾ ਬਣਿਆ, ਕੋਈ ਸੁੱਚਾ ਬਣਿਆ। ਤੇ ਇਸ ਮੌਕੇ ਆ ਫਰੋਜੀ ਸੂਟ ਵਾਲੀ ਭਾਬੀ ਜੀ ਦਾ thank you ਕਰਨਾ ਬਣਦਾ, ਇਹਨਾਂ ਨੇ ਸਾਰਾ ਪ੍ਰੋਗਰਾਮ ਅਰੇਂਜ ਕੀਤਾ ਆ। ਤੇ ਬਾਕੀਆਂ ਦਾ ਵੀ ਚਲੋ ਐਫਰਟ ਹੈਗੇ ਵੀ ਚੀਜ਼ਾਂ ਬਣਾ ਕੇ ਲਿਆਏ ਆ ਘਰੋਂ। ਤੇ ਧੰਨਵਾਦ ਸਾਰਿਆਂ ਦਾ ਇੰਨਾ ਸੋਹਣਾ ਸਮਾਂ ਬਿਤਾਉਣ ਦੇ ਲਈ, ਕਿਉਂਕਿ ਇੱਦਾਂ ਦੇ ਟਾਈਮ ਯਾਨੀ ਕਿ ਕਦੀ ਕਦੀ ਆਉਂਦੇ ਆ। ਆਹ ਦੇਖੋ ਬੱਚੇ ਆਪਸ 'ਚ, ਆਹ ਨੌ ਨਿਹਾਲ ਸਿੰਘ ਆ ਸਾਡਾ, ਇਹ ਮਹਾਰਾਜ ਨੇ ਦਾਤ ਬਖਸ਼ੀ ਆ, ਨੌ ਨਿਹਾਲ ਸਿੰਘ। ਤੇ ਆਹ ਹੈਗਾ ਸਰਤਾਜ ਸਿੰਘ ਵੱਡਾ। ਇਹ ਆਪਸ 'ਚ ਚਾਚਾ ਭਤੀਜਾ ਆ, ਸਰਤਾਜ ਹੈਗਾ ਚਾਚਾ ਤੇ ਉਹ ਹੈਗਾ ਭਤੀਜਾ। ਦੇਖੋ ਇਹ ਕਿੰਨੇ ਛੋਟੇ ਛੋਟੇ ਆ। ਉਹ ਚਾਚਾ ਭਤੀਜੇ ਨੂੰ ਖਿਲਾ ਰਿਹਾ ਆ ਤੇ ਚਾਚਾ ਆਪ ਵੀ ਹਲੇ ਖੇਡਣ ਦੀ ਉਮਰ 'ਚ ਹੀ ਆ। ਇਹ ਉਹ ਚੱਕ ਲਿਆ ਈ ਚਾਚੇ ਨੇ ਭਤੀਜਾ ਤੇ ਕਹਿੰਦਾ ਅਸੀਂ ਕੀ ਚੱਕ ਕੇ ਲੈ ਗਏ।
ਅਸੀਂ ਕੀ ਚੱਕ ਕੇ ਲੈ ਗਏ? ਲੈ, ਕਹਿੰਦਾ ਅਸੀਂ ਕੀ ਚੱਕ ਕੇ ਲੈ ਗਏ ਤੈਨੂੰ? ਆ ਤੈਨੂੰ ਪਤਾ ਲੱਗ ਜੂ ਜਦੋਂ ਤੇਰੇ ਚਪੜੇ ਪਏ। ਸੋ ਇਹ ਸੀ ਜੀ ਸਾਡੀ ਛੋਟੀ ਜਿਹੀ ਦਿਵਾਲੀ, ਤੇ ਆਸ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ ਸਾਡਾ ਬਲੌਗ। ਜੇ ਪਸੰਦ ਆਇਆ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਇਹ ਬਲੌਗ ਦੇਖਣ ਦੇ ਲਈ। ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਮਿਹਰਾਂ ਭਰਿਆ ਹੱਥ ਰੱਖਣ। ਸਤਿ ਸ਼੍ਰੀ ਅਕਾਲ।